ਆ ਨੇੜੇ ਤੂੰ।
ਮੰਨੀ ਤੂੰ ਹੱਸੀ ਜਾਨੀ ਆ, ਉਹ ਅਗਲਾ ਹੁਣ ਜੋ ਖਲੋਂਦਾ। ਹੁਣ ਖੜ। ਮੰਨੀ ਆਪਦੀ ਫੋਟੋ ਵੇਖੀ ਜਾਂਦੀ।
ਸਾਰੀ ਮਿਹਨਤ ਨਿੱਕੇ ਨੇ।
ਲਿਆਂਦੀਆਂ ਸੀਗੀਆਂ।
ਇਹ ਮੈਨੂੰ ਵੀ ਪੂਰੀਆਂ ਹੀ ਆ।
ਤੇ ਤੂੰ ਪਾਈਆਂ ਕਦ ਮਾਤਾ? ਲਾ ਦੇ ਕਿਸੇ ਦੀਆਂ ਚੱਪਲਾਂ।
ਮੈਂ ਕਿਉਂ ਕਿਸੇ ਦੀਆਂ ਲਾਵਾਂ?
ਬਹੁਤੀ ਜ਼ਿਆਦੀ ਚਲਾਕੀ ਤੇਰੇ ਚ ਵੜੀ ਹੋਈ।
ਦੁਪੱਟਾ ਜਿਹੜਾ ਤੂੰ ਦੇਖ ਰਿਹਾ, ਇਹ ਹੈਗੀ ਇਹਦੇ ਨਾਲ ਸ਼ਰਟ।
ਤੇ ਕਢਾਈ ਤੇ ਕੀਤੀ ਨੇ ਤੇ
ਇਹਦੇ ਨਾਲ ਮੈਚਿੰਗ ਹੈਗੀ।
ਬਹੁਤਾ ਬੋਲਣਾ ਨਹੀਂ ਮੇਰੇ ਅੱਗੇ।
ਵੀ ਥੱਲੇ ਮਸ਼ੀਨ ਤੇ ਰੇਸ ਪਈ ਆ ਤੇ ਉੱਤੇ ਚੜ੍ਹਦੇ ਜਾਂਦੇ ਆ।
ਆ ਵੇਖੋ ਇਹਦੀ ਬੀਬੀ ਦਾ ਮੈਂ ਤੈਨੂੰ ਕੰਮ ਵਿਖਾਉਣਾ। ਅਸੀਂ ਐਡੇ ਲੱਥੇ ਨਾ ਖਾਲੀ ਲੱਥੇ ਵੇ ਲੈ ਕੁੱਟੂ ਘੱਟ ਘੜੀਸੂ ਵੱਧ। ਤੇ ਤੇਰੇ ਤੋਂ ਕਿਹੜਾ ਭੱਜਿਆ ਜਾਣਾ ਜੇ ਮੈਂ ਉੱਠ ਕੇ ਆ ਗਿਆ? ਵੇਖੀ ਭੱਜਿਆ ਨਹੀਂ ਜਾਣਾ, ਇੱਥੇ ਹੀ ਪੁੱਪਰ ਕਰ ਦੇਣੇ, ਡਿੱਗ ਪੈਣਾ ਤੂੰ। ਭੱਜ ਕੇ ਵਿਖਾ, ਭੱਜ ਕੇ ਵਿਖਾ ਤੇਰੀ ਸਪੀਡ ਕਿੰਨੀ ਕੁ ਹੈ। ਭੱਜ ਕੇ ਤਾਂ ਵਿਖਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਬੋਲਦੀ? ਲੱਥੇ ਨਾ ਖਾਲੀ ਲੱਥੇ ਵੇ ਲੈ ਕੁੱਟੂ ਘੱਟ ਘੜੀਸੂ ਵੱਧ। ਉਂਗਲਾਂ ਕੱਢਦੀ ਮੇਰੇ ਵੱਲ ਉਂਗਲਾਂ ਗੱਟੋ ਜੀ। ਤੇ ਤੇਰੇ ਤੋਂ ਕਿਹੜਾ ਭੱਜਿਆ ਜਾਣਾ ਜੇ ਮੈਂ ਉੱਠ ਕੇ ਆ ਗਿਆ? ਵੇਖੀ ਭੱਜਿਆ ਨਹੀਂ ਜਾਣਾ, ਇੱਥੇ ਹੀ ਪੁੱਪਰ ਕਰ ਦੇਣੇ, ਡਿੱਗ ਪੈਣਾ ਤੂੰ। ਭੱਜ ਕੇ ਵਿਖਾਈ ਇਹਨਗੇ ਪਹਿਲਾਂ ਸਾਨੂੰ, ਭੱਜ ਕੇ ਵਿਖਾ ਤੇਰੀ ਸਪੀਡ ਕਿੰਨੀ ਕੁ ਹੈ। ਭੱਜ ਕੇ ਤਾਂ ਵਿਖਾ, ਭੱਜ ਕੇ ਤਾਂ ਵਿਖਾ ਸਾਨੂੰ। ਕਨੇ ਯਾਰ ਨਹੀਂ ਨਾ ਕਹਿ ਕਰੀ, ਭੱਜ ਕੇ ਤਾਂ ਵਿਖਾ ਕਿੰਨੇ ਕਿ ਤੇਜ਼ ਭੱਜੀ ਤੂੰ। ਫੇਰ ਅਸੀਂ ਤੈਨੂੰ ਦੱਸਾਂਗੇ ਫੜੀ ਜਾਂਦੀ ਕਿ ਨਹੀਂ। ਲੱਥਾ ਲੱਥੇ ਨਾ ਖਾਈ, ਲੱਥੇ ਨਾ ਖਾ ਲਈ। ਉਹ ਮਾਂ ਗੱਗੂ ਮਾਮੇ ਕੋ ਨਹੀਂ ਪਹੁੰਚਣ ਦੇਣਾ, ਮੈਂ ਤੈਨੂੰ ਦੱਸਤਾ ਹੀ।
ਆ ਨੇੜੇ ਤੂੰ।
ਮੰਨੀ ਤੂੰ ਹੱਸੀ ਜਾਨੀ ਆ, ਉਹ ਅਗਲਾ ਹੁਣ ਜੋ ਖਲੋਂਦਾ। ਹੁਣ ਖੜ ਖੜ।
ਓਏ ਭਰਾਵਾ।
ਆਓ ਜੀ।
ਓਏ ਬਾਹਰ ਕੱਢ ਬਾਲਟੀ ਵੀ ਆ।
ਮਾਂ ਤਾਂ ਗਿਆ ਐਦਾਂ ਨਹੀਂ ਉਹ ਫੜਿਆ ਜਾਣਾ ਇਹ।
ਆ ਫੜ, ਮੁਸ਼ਕ ਆਈ ਜਾਂਦਾ।
ਆ ਗੱਡੀ ਦਾ ਹਾਲ ਕੀ ਮਾਮਾ।
ਇਹ ਸਾਹ ਵੀ ਨਹੀਂ। ਆਹ ਪੁੱਠਾ ਖੋਲ ਗਿਆ, ਪੁੱਠਾ ਪੁੱਠਾ ਪੁੱਠਾ।
ਉਲਟੀ ਆ ਜਾਣੀ ਤੁਹਾਨੂੰ।
ਲਓ ਜੀ ਲਓ।
ਪੁੱਠੀਆਂ ਕਰਤੀਆਂ ਪੁੱਠੀਆਂ। ਚੱਲ ਨਹੀਂ।
ਬਾਹਲਾ ਵੱਡਾ ਨਹੀਂ ਬਣਾ ਲਿਆ ਇਹ, ਲਾ ਕੇ ਕਿੱਥੇ ਆਏਗਾ?
ਇਹ ਉੱਥੇ ਰਿਜ਼ੋਰਟ।
ਮੰਨੀ ਆਪਦੀ ਫੋਟੋ ਵੇਖੀ ਜਾਂਦੀ।
ਸਾਰੀ ਮਿਹਨਤ ਨਿੱਕੇ ਨੇ ਕੀਤੀ ਹੈ ਸਾਡੇ ਨਿੱਕਾ ਵੀਰ। ਮੰਨੀ ਆਏ ਦੀ ਹੁੰਦੀ।
ਐਡਾ ਬਾਹਰ ਨਾ ਰੋਡ ਤੋਂ ਫਿਰ ਐਡਾ ਹੀ ਦਿਖੂ, ਹੋਰ ਛੋਟਾ ਤਾਂ ਨਹੀਂ ਦਿਖਣਾ।
ਕਿਤੋਂ ਪੁਲ ਤੇ ਲਮਕਾ ਕੇ ਆਉਣਾ ਏ?
ਨਹੀਂ ਨਹੀਂ, ਉਹਦੇ ਬਾਹਰ ਲੋਕਾਂ ਨੂੰ ਪਤਾ ਲੱਗ ਜੂਗਾ ਨਾ, ਫਿਰ ਦੂਰੋਂ ਹੀ ਦੇਖ ਜੂਗਾ ਫੋਟੋ।
ਹੁਣ ਲਮਕਾ ਕੇ ਆਉਂਗੇ?
ਹਾਂ, ਕੰਮ ਤੇ।
ਚਲੋ ਜੀ, thank you so ਮੱਚ। ਵੇਖ ਮੇਰੇ ਤਿੰਨ ਅਲੱਗ ਹੀ ਦਿਖਦੇ।
ਖਿੱਚੋ ਮਾੜਾ ਇਹਨੂੰ ਦਿਖਣ ਦੀ ਤੇ ਐਡਰੈਸ ਐਡਰੂਸ।
ਜਾਓ।
ਆ ਵੇਖ, ਐਡਰੈਸ ਹੈਗਾ ਥੱਲੇ।
ਨਾ ਉਹ ਤਾਂ ਗੱਡੀ ਤੇ ਚੜਿਆ ਫਿਰਦਾ ਤੇ ਮੈਂ ਖੜੀ ਥੱਲੇ।
Dawat Resort, opposite MLA Naresh Kataria office, Firozpur road, Zira.
Yes.
Contact number 90506 99147 ਤੇ 97754। ਇੱਕ ਵਾਰ ਫਿਰ ਤੋਂ address, Dawat Resort, opposite MLA Naresh Kataria office, Firozpur road, Zira.
ਉਹਨੇ ਗੁੜੂਆ ਕਰਕੇ ਫੜਿਆ ਵੇਖੀ। ਬਹੁਤਾ ਬੋਲਣਾ ਨਹੀਂ ਮੇਰੇ ਅੱਗੇ।
ਮਾਰਦੀ ਅੰਨਿਆ ਹੋਇਆ ਨਹੀਂ ਦੀਦਾ ਵੀ ਥੱਲੇ ਮਸ਼ੀਨ ਦੀ ਰੇਸ ਪਈ ਆ ਤੇ ਉੱਤੇ ਚੜ੍ਹਦੇ ਜਾਂਦੇ ਆ।
ਆ ਵੇਖੋ ਇਹਦੀ ਬੀਬੀ ਦਾ ਮੈਂ ਤੈਨੂੰ ਕੰਮ ਵਿਖਾਉਣਾ। ਅਸੀਂ ਐਡੇ ਚਾਅ ਨਾਲ ਇੰਟਰਲੌਕ ਇੱਟਾਂ ਲਵਾਉਂਦੇ ਆ, ਹੈ ਇਹਨੇ ਆਪਦਾ ਵਿੱਚ ਹੀ ਵੱਖਰਾ ਹੀ ਕੰਮ ਕਰ ਲਿਆ। ਵੇਖ ਲਓ, ਇੱਧਰ ਵੀ ਇੱਟਾਂ ਲਵਾ ਦੀਆਂ ਦੂਜੀਆਂ ਤੇ ਇੱਧਰ ਵੀ ਦੂਜੀਆਂ ਲਵਾ ਦੀਆਂ। ਅਸੀਂ ਇੰਟਰਲੌਕ ਇੱਟਾਂ ਲਾਉਂਦੇ ਆ। ਚੈੱਕ ਲਓ ਵੀ ਸਮਾਨ, ਬਾਕੀ ਤੁਸੀਂ ਵੇਖ ਸਕਦੇ ਹੋ ਲਾਹੌਰ ਬੁਟੀਕ ਦਾ ਸਮਾਨ ਪਰਸੋਂ ਦੇ ਐਗਜੀਬਿਸ਼ਨ ਵਾਸਤੇ ਤਿਆਰ ਹੋ ਚੁੱਕਿਆ ਏ। ਕੱਲ ਨੂੰ, ਸੌਰੀ ਮੇਰੇ ਵੀਰੋ, ਕੱਲ ਨੂੰ ਆ। ਬੀਬੀਆਂ ਜੋਰਾਂ ਸ਼ੋਰਾਂ ਤੇ ਕੰਮ ਕਰਦੀਆਂ ਹੋਈਆਂ ਵੇਖ ਸਕਦੇ ਤੁਸੀਂ।
ਸਵਿਫਟ
ਉਹ ਇੱਥੇ ਰੱਖ ਨਿੱਕੀ ਬੂਟੀ ਵਾਲਾ।
ਵਾਲੇ ਸਨੇ ਗੁਲਾਬ ਦੇ ਫੁੱਲਾਂ ਵਾਲਾ ਸੂਟ।
ਵੇ ਮੈਨੂੰ ਇੱਕ ਨਿੱਕੀ ਬੂਟੀ ਵਾਲਾ ਸੂਟ ਸਵਾ ਦੇ। ਉਹ ਗੱਲ ਹੈ, ਵਾਹ ਜੀ ਵਾਹ।
ਚੱਕ ਕੇ ਮੇਰੀਆਂ ਪਾ ਕੇ ਤੇ ਗਾਂਹ ਜਾਣਾ ਤੇ ਮੈਂ ਫੇਰ ਉੱਥੇ ਨੰਗੇ ਪੈਰ।
ਇਹ ਤੁਹਾਡਾ ਭਰਾ ਦੇ ਕੇ ਗਿਆ ਸੀ, ਇਹ ਮੇਰੀਆਂ ਚੱਪਲਾਂ ਹੀ ਇਹ।
ਤੂੰ ਪਿਓ ਕੋਲੋਂ ਲਿਆਂਦੀਆਂ ਸੀ।
ਮੈਂ ਮੋਚੀ ਵਾਲਿਆਂ ਤੋਂ।
ਤੇ ਇਹ ਮੈਨੂੰ ਵੀ ਪੂਰੀਆਂ ਹੀ ਆ।
ਤੂੰ ਪਾਈਆਂ ਕਦ ਮਾਤਾ? ਲਾ ਦੇ ਕਿਸੇ ਦੀਆਂ ਚੱਪਲਾਂ।
ਮੈਂ ਕਿਉਂ ਕਿਸੇ ਦੀਆਂ ਲਾਵਾਂ?
ਬਹੁਤੀ ਜ਼ਿਆਦੀ ਚਲਾਕੀ ਤੇਰੇ ਚ ਵੜੀ ਹੋਈ ਆ।
ਮੇਰੇ ਕੋਲ ਆਪਦੀਆਂ ਤੇ ਆਪਦੀਆਂ ਹੀ ਪਾਈਆਂ।
ਮੇਰੀਆਂ।
ਆ ਰੰਗ ਹੀ ਕਾਲਾ, ਮੇਰੀਆਂ ਚੱਪਲਾਂ ਕੌਣ ਆਂਦਾ ਵੀ ਤੇਰੀਆਂ?
ਇਹ ਰੰਗ ਵਾਲੀ ਤਾਂ ਗੱਲ ਹੀ ਨਹੀਂ ਬਣੀ ਕੋਈ। ਹੂੰ ਭੈਣਾਂ ਨੇ ਆ ਜਾਣਾ ਨਾ ਕੱਲ੍ਹ ਨੂੰ ਐਗਜੀਬਿਸ਼ਨ ਤੇ।
ਹਾਂਜੀ।
ਸਾਰੇ ਕਢਾਈ ਕਢੂਈ ਰੈਡੀ ਆ।
ਆਹ ਦੇਖ, ਜਿਹੜੇ ਅਸੀਂ ਆਪਦੇ ਲਈ ਸੂਟ ਲਿਆਂਦੇ ਸੀਗੇ, ਇੱਕ ਇੱਕ ਪੀਸ ਅਸੀਂ ਨਾਲ ਚੱਲੇ ਆ। ਇਹ ਹੈਗਾ ਦੁਪੱਟਾ ਜਿਹੜਾ ਤੂੰ ਦੇਖ ਰਿਹਾ। ਇਹ ਹੈਗੀ ਇਹਦੇ ਨਾਲ ਸ਼ਰਟ ਤੇ ਆ ਇਹਦੇ ਨਾਲ
ਤੇ ਕਢਾਈ ਤਾਂ ਕੀਤੀ ਨਹੀਂ ਇੱਥੇ।
ਤੇ ਇਹਦੇ ਨਾਲ ਬਹੁਤ ਉਹਦੀ ਸੂਟ ਹੀ ਬਹੁਤ ਜ਼ਿਆਦਾ ਆਪਣੇ ਆਪ ਸਟਾਈਲਿਸ਼ ਆ।
ਮੈਚਿੰਗ ਹੈਗੀ ਬਾਟਮ। ਇਹਦੇ ਨਾਲ ਵਰਕ ਦੀ ਲੋੜ ਹੀ ਨਹੀਂ। ਹਾਂ, ਇੱਕ ਇਹ ਪੀਸ ਆ ਤੇ ਕਢਾਈ ਵਾਲੇ ਵਿਖਾਵਾਂ।
ਆਵੇ ਕਢਾਈ।
ਆ ਦੇਖ, ਇੱਕ ਮਿੰਟ, ਇੱਕ ਮਿੰਟ, ਸਭ ਤੋਂ ਸੋਹਣਾ ਸੂਟ ਵਿਖਾਵਾਂ।
ਕਿੱਥੇ ਕੀ ਕਰਦਾ?
ਸਾਰੇ ਸੂਟ ਵੈਸੇ ਤਾਂ ਬਹੁਤ ਸੋਹਣੇ ਦੁਪੱਟੇ
ਚੱਲ ਬਾਹਰ ਆ, ਮੈਂ ਆ ਗਿਆ।
ਲੱਭਦਾ ਨਹੀਂ ਹਜੇ। ਚਲ ਆ ਵੇਖ,
ਇਹ ਤਾਂ ਵੇਖਿਆ ਸੀ ਮੈਂ ਅੱਗੇ ਵੀ। ਅੱਛਾ, ਇਹਦੇ ਨਾਲ, ਅੱਛਾ, ਐਂ ਦੁਪੱਟੇ ਵੀ ਜੋੜ ਹੀ ਦਿੱਤੇ ਗਵਾਚਣ ਨਾਲ।
ਦੇਖਿਆ ਆ? ਹਾਂ, ਦੁਪੱਟੇ ਪਿਛਲੀ ਵਾਰ ਸਾਡੇ ਨਾਲ ਬਹੁਤ ਹੋ ਗਈ ਸੀਗੀ, ਐਰਕੀ ਅਸੀਂ ਨਾਲ ਹੀ ਜੋੜ,
ਵਾਹ ਜੀ ਵਾਹ।
ਐਰਕੀ ਅਸੀਂ ਸਮਝ ਗਏ।
ਐ ਪੂਰੀ ਓਕੇ ਆ, ਕੱਲ ਲਈ ਤਿਆਰੀ ਆ ਜੀ ਜੀਰੇ ਦੇ ਵਿੱਚ।
ਇੱਕ ਪੀਸ ਮੈਂ ਦਿਖਾਉਣੀ ਆ ਤੈਨੂੰ, ਉਹ ਤੂੰ ਜ਼ਰੂਰ ਦਿਖਾ ਕੇ
ਜਾਇਓ ਜਾਇਓ ਇਹਨਾਂ ਕੋਲੇ ਜ਼ਰੂਰ। ਲਓ ਜੀ, ਲੱਭ ਕੇ ਰਹੂਗੀ।
ਆ ਪੀਸ ਦੀ।
ਇਹ ਕਢਾਈ ਕੀਤੀ ਇੱਥੇ?
ਹਾਂ, ਇਹ ਆਪਾਂ ਕਢਾਈ ਕੀਤੀ, ਤਿੱਲੇ ਦਾ ਵਰਕ,
ਤਿੱਲੇ ਦਾ ਵਰਕ, ਪੂਰਾ ਹੈਂਡ ਵਰਕ, ਮਤਲਬ ਕਿ ਵਧੀਆ ਪੀਸ, ਪਾਰਟੀ ਵੀਅਰ ਤਿਆਰ।
ਦੇਖ ਇੱਧਰ ਦੇਖ। ਇਹਦੇ ਚ ਬਾਹਲੀ ਵਧੀਆ ਚੀਜ਼ ਪਤਾ ਕੀ ਆ? ਇਹਦੇ ਨਾ ਬੈਕ ਤੇ ਵੀ ਵਰਕ ਆ।
ਓਕੇ।
ਨਾਈਸ ਨਾਈਸ, ਕੱਲ ਨੂੰ ਮਿਲਦੇ ਆ ਜੀ ਇਹਨਾਂ ਨਾਲ। 95 567 91 506 ਇਹਨਾਂ ਨੂੰ ਮਿਲ।
ਜੀ ਸੱਜਣੋ, ਇਹ ਆ ਜੀਰੇ ਤੋਂ ਫਿਰੋਜ਼ਪੁਰ ਵਾਲਾ ਰੋਡ, ਠੀਕ ਆ? ਤੇ ਸਾਹਮਣੇ ਤੁਸੀਂ ਲੱਗਾ ਵੇਖ ਸਕਦੇ ਹੋ ਬੈਨਰ ਭੈਣ ਉਹਨਾਂ ਦਾ, ਤੇ ਨਾਲ ਹੀ ਆਵਤ ਬੁਟੀਕ ਆ।
ਮੰਮੀ ਲੈ ਆ ਗਈਆਂ ਸਾਡੀਆਂ ਬਿੱਲ ਬੁੱਕਾਂ ਅੱਜ।
ਕੀ
ਕਿੰਨੀ ਵਧੀਆ ਗੱਲ ਆ, ਸਾਡੀਆਂ ਬਿੱਲ ਬੁੱਕਾਂ ਤੇਰੀਆਂ ਕੁੜੀਆਂ ਨੇ ਆਪਦੇ ਪੋਸਟਰ ਛਪਾ ਲਏ।
ਵੇਖ ਲੈਨੇ ਆ। ਨਹੀਂ, ਤੁਸੀਂ ਕੀ ਲੈ ਕੇ ਕੀ ਜਾਂਦੀਆਂ ਤੇ ਲੈ ਕੇ ਕੀ ਆਉਂਦੀਆਂ? ਜਿਹੜੇ ਲਿਜਾਣ ਵਾਲੇ ਹੁੰਦੇ ਉਹ ਤਾਂ ਤੁਸੀਂ ਘਰੇ ਛੱਡ ਜਾਂਦੀਆਂ।
ਹੋਰ ਲੈ ਕੇ ਜਾਣੇ ਵੀ ਚੁੰਨੀਆਂ ਲੈ ਕੇ ਆਈਆਂ। ਤੂੰ ਆਹ ਵੇਖ, ਤੇਰੀਆਂ ਕੁੜੀਆਂ ਦੇ ਨਾਂ ਲਿਖੇ ਉੱਤੇ।
ਠੀਕ ਆ, ਲਾਹੌਰਨ ਬੁਟੀਕ ਮੀ ਪਿਓ ਨੂਰਪੁਰ ਹਕੀਮਾ।
ਹਾਂ, ਤੇ ਇੱਥੇ ਤੇਰੀ ਕੁੜੀਆਂ ਦੇ ਨਾਂ, ਇੱਥੇ ਨਾਂ ਵੀ ਲਿਖੇ ਆ ਉਹਨਾਂ ਦੇ। ਆਹ ਕੀ ਲਿਖਿਆ? ਆਹ ਕੀ ਲਿਖਿਆ?
ਆ ਗੁਰਦੀਪ ਕੌਰ ਤੇ
ਅਮਨਦੀਪ ਕੌਰ।
ਆ ਫੋਨ ਨੰਬਰ 90560
91506।
ਕਾਰਬਨ ਪੇਪਰ ਲੈ ਕੇ ਆਈ ਆ ਵੱਧ।
ਲਿਆਉਣਾ ਚੇਤਾ ਨਹੀਂ ਆਇਆ।
ਤੇ ਉਹ ਹੁਣ ਕਿਸੇ ਹੋਰ ਨੇ ਲਿਆਉਣਾ ਸੀ।
ਚਲ ਉਹ ਛੱਡ, ਆਹ ਵੇਖ, ਆਹ ਲੱਗੇ ਵੇਲਾ, ਤੇਰੇ ਮੁੰਡੇ ਨੂੰ ਵੱਧ ਤਰੱਕੀ ਕੀਤੀ ਤੇਰੀਆਂ ਕੁੜੀਆਂ ਨੇ।
ਇਹ ਤਾਂ ਮੁੰਡੇ ਨੇ ਕਰਾ ਕੇ ਦਿੱਤੇ।
ਹਾਂ, ਮੁੰਡੇ ਨੇ ਕਰਾ ਕੇ ਦਿੱਤੇ। ਉਹ ਗੱਲ ਕਰਦੀ ਆ, ਅਸੀਂ ਆਪਦੇ ਨਾਂ ਦੇ ਪੋਸਟਰ ਵੀ ਛਪਵਾਏ ਆ। ਲੋਰਨ ਬੁਟੀਕ ਦੇ ਕਾਰਡ, ਸੋਚਿਆ ਨਹੀਂ ਸੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।